ਬਰਜਿੰਦਰਾ ਕਾਲਜ ਫਰੀਦਕੋਟ। ਜਦੋਂ ਆਪਾਂ ਕਾਲਜੀਏਟ ਕਹਾਉਣ ਲੱਗੇ ਤਾਂ ਇਸ ਕਾਲਜ 'ਚ ਇੱਕ ਹੱਸਦੇ ਚਿਹਰੇ ਨੂੰ ਆਪਾਂ ਰੋਜ਼ ਮਿਲਦੇ ਸੀ। ਕਾਲਜ ਜਾਣ ਸਾਰ ਉਹਦੀ ਕੰਟੀਨ ਤੇ ਜਾਣਾ ਤੇ ਚਾਹ ਪੀ ਕੇ ਫਿਰ ਗਾਂਹ ਨੂੰ ਤੁਰਨਾ। ਪੱਪੀ ਕੰਟੀਨ ਵਾਲਾ ਨਾ ਸਿਰਫ ਚਾਹ ਤੇ ਬ੍ਰੈਡ ਪਕੌੜੇ ਦੇਣ ਵਾਲਾ, ਸਗੋਂ ਪਿਆਰ ਤੇ ਹਾਸੇ ਵੰਡਣ ਵਾਲਾ। ਉਸਨੇ ਆਪਣੇ ਸੁਭਾਅ ਨਾਲ ਸਾਡੇ ਦਿਲਾਂ ਵਿੱਚ ਇੱਕ ਵੱਖਰੀ ਥਾਂ ਬਣਾਈ ਹੋਈ ਸੀ। ਉਹਦੀ ਕੜਾਹੀ ਚੋਂ ਨਿਕਲੇ ਗਰਮਾ ਗਰਮ ਬ੍ਰੈਡ ਪਕੌੜੇ ਤੇ ਚਾਹ ਦਾ ਵੱਖਰਾ ਹੀ ਸਵਾਦ ਸੀ, ਤੇ ਉੱਪਰ ਦੀ ਜਦੋਂ ਚਟਨੀ ਪਾਉਂਦਾ ਸੀ ਤੇ ਨਾਲ ਮਸਾਲਾ ਪਾਉਂਦਾ ਸੀ, ਕਿਆ ਬਾਤਾਂ, ਨਜ਼ਾਰਾ ਹੀ ਆ ਜਾਂਦਾ ਸੀ। ਤੇ ਉਸ ਤੋਂ ਬਾਅਦ ਜਦੋਂ ਚਾਹ ਦੀ ਘੁੱਟ ਭਰਨੀ, ਬੱਲੇ, ਉਹ ਸਵਾਦ ਨਹੀਂ ਆਇਆ ਮੁੜ ਕੇ, ਚਾਹੇ ਆਪਾਂ ਜਿੰਨੀ ਵਾਰ ਮਰਜ਼ੀ ਬ੍ਰੈਡ ਪਕੌੜੇ ਖਾ ਲਏ ਉਸ ਤੋਂ ਬਾਅਦ ਤੇ ਬਥੇਰੀ ਚਾਹ ਪੀ ਲਈ। ਬਰਜਿੰਦਰਾ ਕਾਲਜ ਯਾਦ ਆਉਂਦਾ?
ਹਾਂਜੀ, ਬਹੁਤ ਯਾਦ ਆਉਂਦਾ। ਸਾਰੀ ਜ਼ਿੰਦਗੀ ਤਾਂ ਉੱਥੇ ਗੁਜ਼ਾਰਤੀ, 52 ਸਾਲ। ਵੇਖ ਲਓ ਵੀ ਉਹਨਾਂ ਟਾਈਮਾਂ ਤੇ 20 ਪੈਸੇ ਦਾ ਚਾਹ ਦਾ ਕੱਪ ਸੀਗਾ।
ਜਦੋਂ ਸ਼ੁਰੂ?
ਪਹਿਲਾਂ, ਹਾਂ, ਮੈਂ 10 ਰੁਪਏ ਮਹੀਨੇ ਤੇ ਲੱਗਿਆ ਸੀ। ਪੜ੍ਹ ਕੇ ਪਹਿਲਾਂ ਤਾਂ ਲੀਡਰ ਵੇਖ ਲਓ, ਮਨਤਾਰ ਬਰਾੜ, ਕੁਲਤਾਰ ਬਰਾੜ, ਅਵਤਾਰ ਬਰਾੜ ਤੇ ਮੇਰੇ ਖਿਆਲ ਬੰਟੀ ਰਮਾਣਾ, ਇਹ ਤਾਂ ਪੜ੍ਹਦੇ ਰਹੇ। ਬੰਟੀ ਰਮਾਣਾ ਹੋਇਆ, ਸਨੀ ਬਰਾੜ ਹੋਇਆ, ਗੁਰਦਿੱਤ ਸਿੱਖ ਹੋਇਆ ਤੇ ਵਿੱਕੀ ਢਿੱਲੋਂ ਮੇਰੇ ਖਿਆਲ ਪੜ੍ਹਦੇ ਰਹੇ ਇੱਥੇ। ਮਤਲਬ ਕਿ ਬਹੁਤ ਲੀਡਰ ਪੜ੍ਹੇ ਉੱਥੇ। ਇਹ ਪੜ੍ਹਾਉਂਦੇ ਆਪਣੇ ਜਿਹੜੇ ਐਮਪੀ ਸਾਧੂ ਸਿੰਘ ਹਰੀ, ਇਹ ਪੜ੍ਹਾਉਂਦੇ ਰਹੇ ਆ। ਸਾਧੂ ਸਿੰਘ ਦੀ ਬਹੁਤ ਸੇਵਾ ਕੀਤੀ ਮੈਂ ਬੜੇ ਸਾਲਾਂ ਤੋਂ। ਉਹ ਕੁੜੀ ਨੂੰ ਵੀ ਮੈਂ ਲਿਆਉਂਦਾ ਰਿਹਾ ਕਈ ਵਾਰੀ, ਖਿਡਾਉਂਦਾ ਵੀ ਰਿਹਾ ਉਹਨੂੰ। ਯਾਰ ਦੋਸਤ ਵਧੀਆ ਸੀਗੇ, ਮਤਲਬ ਕਿ ਇਹ ਆਪਣੇ ਦਿਲਪ੍ਰੀਤ ਹਰੀ ਬਾਈ ਤੇ ਭਲਵਾਨ ਆਪਣਾ ਅੰਗਰੇਜ਼ ਭਲਵਾਨ ਜੀ, ਰਾਈਆਂ ਵਾਲਾ ਵਿਰਕ, ਰਾਜ ਬਰਾੜ, ਬਲਕਾਰ ਸਿੱਧੂ, ਦਿਲਸ਼ਾਦ ਅਖਤਰ, ਮਤਲਬ ਕਿ ਜਿੰਨੇ ਚੋਟੀ ਦੇ ਕਲਾਕਾਰ ਸੀਗੇ ਸਾਰੇ ਉੱਥੇ ਪੜ੍ਹਦੇ ਰਹੇ, ਮੇਰੇ ਕੋਲ ਹੀ ਰਹੇ ਬੜਾ ਚਿਰ। ਮੋਹ ਉਂਝ ਹੀ ਪਿਆ, ਰੱਬ ਵੱਲੋਂ ਹੀ ਹੋ ਗਿਆ ਸੀ, ਪਤਾ ਨਹੀਂ ਕੀ ਚੱਕਰ ਆ ਵੀ ਕਈ ਬੰਦੇ ਮੈਨੂੰ ਹੁਣ ਵੀ ਕਹਿੰਦੇ ਹੁੰਦੇ ਆ, ਧਣੀ ਚਹਿਲਾਂ ਵਾਲਾ ਜਿਹੜਾ ਆਪਣਾ ਪ੍ਰਧਾਨ, ਉਹ ਕਹਿੰਦਾ ਹੁੰਦਾ ਸੀਗਾ ਵੀ ਪੱਪੀ ਦੇ ਕੋਲੇ ਬੰਦੇ ਉਹ ਜਿਹੇ ਆਉਂਦੇ ਆ, ਲੜਾਈ ਵਾਲੇ ਵੀ ਆਉਂਦੇ ਤੇ ਦੂਜੇ ਵੀ ਆਉਂਦੇ ਆ, ਤੇ ਪੱਪੀ ਚੁੱਪ ਕਰਾਉਂਦਾ ਦੋਨਾਂ ਨੂੰ, ਮਤਲਬ ਕਿ ਲੜਨ ਨਹੀਂ ਦਿੰਦਾ, ਵੀ ਦੋਨੇ ਹੀ ਮੰਨਦੇ ਸੀ ਮੇਰੀ ਬਹੁਤ ਜ਼ਿਆਦਾ। ਬਾਕੀ ਮੈਂ ਕਿਸੇ ਨੂੰ 15-16 ਸਾਲ ਮੈਂ ਕੰਟੀਨ ਆਪਦੀ ਚਲਾਈ, ਪਹਿਲਾਂ ਮੈਂ ਲੱਗਿਆ ਹੁੰਦਾ ਸੀ, ਪਰ ਮੈਂ ਆਵਾਜ਼ ਨਹੀਂ ਮਾਰੀ ਕਿਸੇ ਨੂੰ ਵੀ, ਕੋਈ ਖਾ ਕੇ ਤੁਰਿਆ ਜਾਵੇ, ਤੇ ਰੱਖਿਆ ਵੀ ਨਹੀਂ ਕਿਸੇ ਨੇ ਮੇਰਾ ਪੈਸਾ। ਮੈਂ ਕਹਿ ਦਈਏ, ਪੈਸੇ ਜੁੜੇ ਹੀ ਨਹੀਂ, ਪਤਾ ਨਹੀਂ ਕੀ ਚੱਕਰ ਹੋਇਆ। ਕੋਈ ਉਹੋ ਜਿਹਾ ਕੰਮ ਵੀ ਨਹੀਂ ਕੀਤਾ ਮੈਂ, ਕੋਈ ਗਲਤ ਕੰਮ ਵੀ ਨਹੀਂ ਕਰਦਾ ਸੀ।
ਖਰਚੇ ਬਾਹਲੇ ਸੀ?
ਨਾ ਨਾ, ਕੋਈ ਖਰਚਾ ਨਹੀਂ ਸੀ ਮੇਰਾ। ਖਰਚਾ ਤਾਂ ਸਮਾਂ ਮੁੰਡੇ ਹੀ ਕਰ ਦਿੰਦੇ ਸੀ ਮੇਰੇ ਤੇ, ਕੋਈ ਗੱਲਬਾਤ ਹੋਵੇ ਕੋਈ। ਲੀੜਾ ਕੱਪੜਾ ਮੁੰਡੇ ਲਿਆਉਂਦੇ ਸੀ ਬਾਹਰੋਂ, ਜਿਹੜੇ ਆਉਂਦੇ ਸੀ ਮੁੰਡੇ ਸਾਰੇ, ਉਹ ਕੁੜੀਆਂ ਕਾੜੀਆਂ ਆਉਂਦੇ, ਲੀੜੇ ਕੱਪੜੇ ਮੈਨੂੰ ਉਹ ਦੇ ਜਾਂਦੀਆਂ ਸੀ। ਜੋੜਨ ਦੀ ਕੋਸ਼ਿਸ਼ ਬਹੁਤ ਕੀਤੀ ਪਰ ਨਹੀਂ ਜੁੜੇ। ਜਿਹੜਾ ਕੋਈ ਉਂਝ ਵੀ ਮਤਲਬ ਕਿ 100-150 ਕੱਪ ਤਾਂ ਵੈਸੇ ਹੀ ਫ੍ਰੀ ਹੋ ਜਾਂਦਾ ਸੀ ਨਾ। ਤੇ ਜਿਹੜੇ ਖਾ ਗਏ ਖਾ ਗਏ, ਬਸ ਜਿਹੜੇ ਦੇ ਗਏ ਦੇ ਗਏ, ਆਹ ਚੱਕਰ ਸੀ ਉੱਥੇ। ਜਿਹੜਾ ਕੁਛ ਹੁੰਦਾ ਸੀ 500-700 ਸਮਾਨ ਲਿਆਈਦਾ ਸੀ ਸੁਬਾਹ ਤੇ। ਘਰ ਦੇ ਕੁੜੀ ਕੋਲੇ, ਕੁੜੀ ਲੈ ਕੇ ਗਈ ਇੱਥੋਂ।
ਕਿਵੇਂ, ਕਾਹਤੋਂ?
ਉਹ ਆਹ ਡਿੱਗਣ ਵਾਲੀ ਛੱਤ, ਕਹਿੰਦੇ ਵੀ ਇੱਥੇ ਰਹਿਣ ਦੇ ਬਈ, ਤੂੰ ਵੀ ਉੱਥੇ ਹੀ ਆ ਜਾ। ਮੈਂ ਵੀ ਚਲਾ ਗਿਆ, ਮੇਰਾ ਦਿਲ ਨਹੀਂ ਲੱਗਿਆ, ਫਿਰ ਮੈਂ ਆ ਗਿਆ ਇੱਥੇ।
ਮੈਂ ਕਿਹਾ ਡਿੱਗਦੀ ਡਿੱਗ ਜਾਂਦੇ, ਵੇਖੀ ਜਾਊਗੀ ਫਿਰ। ਬੱਚੇ ਦੋ ਕੁੜੀਆਂ ਇੱਕ ਮੁੰਡਾ।
ਕੁੜੀਆਂ ਵਿਆਹੀਆਂ ਹੋ ਗਈਆਂ ਦੋਵੇਂ?
ਤਿੰਨੇ ਹੀ ਵਿਆਹੇ, ਮੁੰਡਾ ਵੀ ਵਿਆਹਿਆ।
ਅੱਛਾ, ਮੁੰਡਾ ਕਿੱਥੇ ਰਹਿੰਦਾ?
ਮੁੰਡਾ ਤਰਨ ਤਾਰਨ ਉੱਥੇ ਸ਼ੈਲਰ 'ਚ ਲੱਗਿਆ।
ਕੁੜੀਆਂ ਸੁਖੀ ਆ ਵਧੀਆ?
ਹਾਂ, ਕੁੜੀਆਂ ਵਧੀਆ ਸੁਖੀ।
ਪਿਛਲੀ ਵਾਰੀ ਜਿਹੜਾ ਪੈਸੇ ਇਕੱਠੇ ਹੋਏ ਸਮਾਨ ਬਣਾਤਾ ਸੀ ਕੁੜੀਆਂ ਦਾ?
ਉਹ ਇੱਕ ਦਾ ਫਿਰ ਵਿਆਹ ਕਰਤਾ ਸੀਗਾ, ਇੱਕ ਨੂੰ ਸਮਾਨ ਦਿੱਤਾ। ਹੁਣ ਕੋਈ ਨਾ ਕੋਈ ਕੰਮ ਆ ਜਾਂਦਾ ਹੀ ਵਿੱਚ ਦੀ ਜਾ ਵੜੀ ਦਾ, ਮਤਲਬ ਕਿ ਸਾਰੇ ਕੰਮ ਹੀ ਕਰ ਲੈਂਦੇ ਆ। ਕੋਈ ਵਾਰੀ ਉਹ ਟਰੱਕ ਟਰੁੱਕ ਜਿਹਾ ਆਈਦਾ, ਉਹ ਵੀ ਲਾਹ ਆਉਂਦੇ ਸਾਬਣਾਂ ਸੁਬਣਾਂ ਦੇ ਆਉਂਦੇ ਪੁਲਿਸ ਲਾਈਨ 'ਚ, ਉਹ ਵੀ ਲਾ ਕੇ ਆਏ ਥੋੜ੍ਹੇ
ਵੀ ਦਿਹਾੜੀ ਜਾ ਵੜਦਾ ਜੇ ਲੋੜ ਪਵੇ ਤਾਂ?
ਹਾਂ, ਜਾ ਵੜੀ। ਬਾਹਰ ਹੈਗੇ ਮੁੰਡੇ ਬਹੁਤ, ਆਪਣਾ ਪੰਮਾ ਬਾਈ ਹੈਗਾ ਮੁੱਦਕੀ ਵਾਲਾ, ਮਾਲੇ ਵਾਲਾ, ਤੇ ਅੰਗਰੇਜ਼ ਭਲਵਾਨ ਜੀ ਹੈਗੇ ਆ, ਬਲਵਿੰਦਰ ਭਲਵਾਨ ਜੀ ਹੈਗਾ, ਦਿਲਪ੍ਰੀਤ ਹੈਗਾ, ਮੋਨਾ ਹੈਗਾ, ਵੀਰ ਜੀ ਹੈਗਾ, ਪ੍ਰੈਟੀ ਗਲੋਰੀ, ਮਤਲਬ ਕਿ ਨਾਂ ਨਹੀਂ ਲੈ ਜਾਂਦੇ, ਬਹੁਤ ਜ਼ਿਆਦੇ ਹੈਗੇ ਆ। ਤੇ ਆਪਣਾ ਮਚਾਕੀ ਵਾਲਾ ਸਿੱਖ ਹੋ ਗਿਆ, ਗਗਨ ਹੋ ਗਿਆ ਢੀਮਾਂ ਵਾਲੀ ਵਾਲਾ, ਗਗਨ ਭਲਵਾਨ, ਭਲਵਾਨ ਬਹੁਤ ਹੈਗੇ ਮਤਲਬ ਕਿ।
ਤੇ ਐਂ ਨਹੀਂ ਲੱਗਦਾ ਵੀ ਯਾਰ ਜੋੜਿਆ ਹੀ ਕੁਛ ਨਹੀਂ ਤੇ ਫਾਇਦਾ ਕੀ ਹੋਇਆ 50 ਸਾਲ ਕੰਮ ਕੀਤੇ ਦਾ?
ਇਹ ਤਾਂ ਮੇਰੇ ਦਿਮਾਗ 'ਚ ਨਹੀਂ ਬਾਹਰ ਕੰਮ, ਉਹ ਤਾਂ ਆਈ ਚਲਾਈ ਜੀ ਸੀ ਚੱਲਦੀ ਬਸ। ਯਾਰਾਂ ਦੋਸਤਾਂ ਨੂੰ ਇਹੀ ਆ ਬਈ ਵੀਰ ਮੇਰੀ ਵੀ ਮੇਰਾ ਘਰ ਬਣਾ ਦੇਣ ਬਸ, ਬਣਾ ਵੀ ਦੇਣਗੇ ਵੀ ਉਹ। ਵਧੀਆ ਵਧੀਆ ਯਾਰ ਹੈਗੇ ਮੇਰੇ, ਜਿਹੜੇ ਆਪਣੇ ਨਾਲ ਬਹੁਤ ਪਿਆਰ ਕਰਦੇ ਆ। ਹਾਂ, ਪਤਾ ਨਹੀਂ
ਵੀ ਕਿਵੇਂ ਕਿਵੇਂ ਰਹਿ ਰਿਹਾ ਤੂੰ, ਕਿਵੇਂ ਕਿਹੜੇ ਮਾੜੇ ਹਾਲਾਤਾਂ 'ਚ ਰਹਿ ਰਿਹਾ?
ਉਹ ਫਿਰ ਉਹਨਾਂ ਨੂੰ ਕਈਆਂ ਨੂੰ ਫਿਰ ਆਏਂ ਹੁੰਦਾ ਨਾ ਵੀ ਇਹ ਬਹੁਤ ਚਿਰ ਕੰਟੀਨ ਚ ਰਿਹਾ, ਵੀ ਕਿ ਪੈਸਾ ਬਹੁਤ ਬਣਾਇਆ ਉਹਨਾਂ ਨੇ, ਬਣਾਇਆ ਬਣਾਇਆ ਕੁਛ ਵੀ ਨਹੀਂ ਹੋਇਆ। ਹਾਂ, ਉਹ ਪਗਨ ਦੀਦੀ ਮੇਰੀ, ਉਹ ਇੱਕ ਹੀ ਦੀਦੀ ਬਣੀ ਸੀ ਮੇਰੇ ਕਾਲਜ 'ਚ, ਤੇ ਪੰਮੀ ਭੈਣ।
ਕੀ ਨਾਂ ਸੀ?
ਪਗਨ।
ਪਕਨ।
ਹਾਂ, ਤੇ ਪੰਮੀ ਦੀਦੀ, ਇਹ ਰਾਜਵੀਰ ਮੈਡਮ ਦੀਆਂ ਭੈਣਾਂ ਸੀਗੀਆਂ ਚਾਰ ਪੰਜ, ਮੈਡਮ ਰਾਜਵੀਰ ਪੰਜਾਬੀ ਵਾਲੀ ਆਪਣੇ ਬਰਮ ਜਗਦੀਸ਼ ਦੇ ਘਰ ਵਾਲੀ।
ਅੱਛਾ।
ਤੇ ਇਹ ਇਹਨਾਂ ਮੈਂ ਇਹ ਮੇਰੇ ਰੋਟੀ ਵੀ ਲਿਆਉਂਦੇ ਨੇ, ਪਰੌਂਠੇ ਪਰੌਂਠੇ ਸੁਬਾਹ ਬ੍ਰੇਕਫਾਸਟ ਤੇ ਆਪਦੀ ਵੀ ਲਿਆਉਂਦੇ, ਮੇਰੀ ਵੀ ਲਿਆਉਂਦੇ ਸੀ ਘਰੋਂ। ਇਹ ਬਹੁਤ ਪਿਆਰ ਕਰਦੇ ਸੀ ਮੈਨੂੰ। ਤੇ ਹੁਣ ਤਾਂ ਵੈਸੇ ਹੀ ਮਤਲਬ ਕਿ ਬਹੁਤ ਵਧੀਆ ਕਲਾਕਾਰ, ਫਿਲਮਾਂ ਬਣਾਉਂਦਾ ਉਹਨਾਂ ਮੁੰਡਾ ਲੜਕਾ ਉਹਨਾਂ ਦਾ।
ਤੇ ਮੁੰਡੇ ਠਹਿਰਦੇ ਵੀ ਰਹੇ ਤੇਰੀ ਕੰਟੀਨ 'ਚ ਰਾਤ ਨੂੰ?
ਹਾਂ, ਬਹੁਤ ਠਹਿਰਦੇ ਰਹੇ। ਬੱਬੂ ਹਾਕੀ ਵਾਲਾ ਹੋਇਆ, ਕਹਾਂ ਰੇਡਰ, ਬਹੁਤ ਬੰਦੇ ਰਹੇ ਰਾਤ ਨੂੰ ਵੀ, ਵਧੀਆ ਵਧੀਆ ਘਰੋਂ ਵੀ ਰਹਿੰਦੇ ਰਹੇ ਆ।
ਰਹਿੰਦੇ ਕਾਹਤੋਂ ਸੀ ਬਸ ਵੈਸੇ ਹੀ ਸ਼ੁਗਲ ਮੇਲਾ?
ਉਂਝ ਹੀ ਬਸ। ਹਾਂ, ਸ਼ਾਮ ਨੂੰ ਗੇਮ ਲਾ ਕੇ ਆਉਂਦੇ ਸੀ, ਕਈ ਵਾਰੀ ਉੱਥੇ ਹੀ ਪੈ ਜਾਂਦੇ ਹੁੰਦੇ ਸੀ ਮੇਰੇ ਕੋਲ। ਬਈ ਕੁਮਾਰ ਜਗਦੇਵ ਜੀ ਆਉਂਦੇ ਰਹੇ ਮੇਰੇ ਕੋਲ ਬਹੁਤ ਚਿਰ, ਮੇਰੇ ਕੋਲ 15-20 ਸਾਲ ਆਉਂਦੇ ਰਹੇ ਇਹ। ਵਧੀਆ ਬੰਦੇ ਆ ਇਹ। ਇਹ ਘਰ ਮੇਰਾ ਤਾਂ ਜਨਮ ਹੋਇਆ ਸੀ ਲੈਬਾਰਟਰੀ 'ਚ, ਬਰਜਿੰਦਰਾ ਕਾਲਜ ਦੀ ਲੈਬਾਰਟਰੀ ਜਿਹੜੀ ਬਲੂ ਸਕੂਲ ਕੋਲ।
ਅੱਛਾ, ਜਨਮ ਵੀ ਬਰਜਿੰਦਰਾ ਕਾਲਜ 'ਚ ਹੀ ਹੈ?
ਜਨਮ ਵੀ ਉੱਥੇ ਹੋਇਆ ਮੇਰਾ ਜੀ।
ਅੱਛਾ।
ਮੇਰੇ ਡੈਡੀ ਉੱਥੇ ਮੁਲਾਜ਼ਮ ਸੀਗੇ ਤੇ ਉੱਥੇ ਜਨਮ ਹੋਇਆ। ਫਿਰ ਮੇਰੇ ਡੈਡੀ ਦੀ ਡੈਥ ਹੋ ਗਈ ਸੀਗੀ। ਇਹ ਘਰ ਪੁਰਾਣੇ ਆ ਸਾਡੇ ਜਮਾਂ, ਪਹਿਲਾਂ ਉਹਨਾਂ ਨੇ ਲੈ ਕੇ ਰੱਖੇ ਸੀ ਇੱਥੇ ਜਦੋਂ ਸਟਾਰਟਿੰਗ ਚ ਹੀ। ਨਹੀਂ, ਇਹ ਤੇ ਮੀਂਹ ਮੂੰਹ ਪੈਣ ਨਾਲ ਹੋ ਗਿਆ। ਇਹ ਚੌਂਦਾ ਸਾਰਾ ਚੌਂਦਾ, ਇੱਧਰੋਂ ਵੀ ਆਉਣ ਲੱਗ ਪੈਂਦਾ ਤੇ ਆਹ ਗੱਦੇ ਗੁੱਦੇ ਜੇ ਕੱਲ੍ਹ ਸੁਕਾ ਕੇ ਲਿਆਵਾਂ ਧੁੱਪੇ ਕੋਠੇ ਤੇ, ਸਾਰੇ ਭਿੱਜ ਜਾਂਦਾ ਸਾਰਾ ਕੁਛ ਹੀ। ਤੇ ਘਰ ਦੇ ਤਾਂ ਹੀ ਫਿਰ ਉੱਥੇ ਰਹਿਣ ਲੱਗ ਪਏ। ਨਾ ਤਾਂ ਇਹ ਭਲਵਾਨ ਹੈਗੇ ਆਪਣੇ ਬਸ ਅੰਗਰੇਜ਼ ਭਲਵਾਨ ਸੀ। ਤੇ ਮੋਨਾ ਹੋ ਗਿਆ, ਗਗਨ ਭਲਵਾਨ ਹੋ ਗਿਆ ਟੀਮਾਂ ਵਾਲੀ ਵਾਲਾ, ਸੇਖੋ ਸਾਹਿਬ ਹੋ ਗਏ ਮਜਾਕੀ ਵਾਲੇ, ਪੰਮਾ ਬਾਈ ਤਾਂ ਹੈਗਾ ਹੀ ਹੈਗਾ, ਤੇ ਕੋ ਆਪਣਾ ਸਣੀ ਦਿਓਲ ਜਿਹਨੂੰ ਮੈਂ ਕਹਿੰਦਾ ਹੁੰਦਾ ਜੀ, ਉਹਦਾ ਨਾਂ ਰਿੰਪੂ ਬਰਾੜ ਹਨਾ?
ਰੈਂਪੂ।
ਹਾਂ, ਉਹਨੂੰ ਸਣੀ ਬਰਾੜ ਹੀ ਕਹਿੰਦਾ ਮੈਂ ਸ਼ੁਰੂ ਤੋਂ, ਕਿਉਂਕਿ ਜੇ ਪੜ੍ਹਦਾ ਸਣੀ ਬਰਾੜ ਵਰਗਾ ਹੀ ਉਹ ਸਣੀ ਹੀ ਲੱਗਦਾ ਸੀ ਜਿਵੇਂ ਹੀ ਉਹ ਸਣੀ ਦਿਓਲ। ਤੇ ਬਾਕੀ ਭਲਵਾਨ ਹੈਗੇ ਦਿਲਪ੍ਰੀਤ ਹਰੀ ਹੈਗੇ ਬਾਈ ਆਪਣੇ, ਤੇ ਸਾਰੇ ਮਤਲਬ ਕਿ ਹੁਣ ਕਈਆਂ ਦੇ ਨਾਂ ਭੁੱਲ ਗਿਆ ਮੈਂ, ਜਿਵੇਂ ਬਾਈ ਗੋਲਡੀ ਹਰੀ ਹੋਏ ਪੱਖੀ ਵਾਲੇ, ਤੇ ਇਹ ਵੀ ਮਦਦ ਕਰਦੇ ਵੈਸੇ ਮੇਰੀ, ਕਣਕ ਕੁਣਕ ਇਹ ਬਾਈ ਭੇਜ ਦਿੰਦਾ ਹੁੰਦਾ, ਗੋਲਡੀ ਬਾਈ।
ਅੱਛਾ। ਚਾਹੁਣ ਦਾ ਕਾਰਨ ਕੀ ਹੈ ਵੀ ਲੋਕੀ ਤੈਨੂੰ ਪਸੰਦ ਕਿਉਂ ਕਰਦੇ ਆ ਹਜੇ ਵੀ? ਉਹਨਾਂ ਨੂੰ ਕੰਮ ਤਾਂ ਹੈ ਨਹੀਂ ਤੇਰੇ ਤਾਈਂ ਕੋਈ ਹੁਣ।
ਕੰਮ ਨਹੀਂ, ਉਂਝ ਹੀ ਦਿਲੋਂ ਹੀ ਪਿਆਰ ਬਹੁਤ ਕਰਦੇ, ਪਤਾ ਨਹੀਂ ਕੀ ਚੱਕਰ ਆ। ਹਾਂ, ਕਿਉਂਕਿ ਮੈਂ ਕਿਸੇ ਨੂੰ ਕਿਤੇ ਨਾ ਨਹੀਂ ਕੀਤੀ ਸੀ ਕੋਈ ਵੱਲੋਂ। ਕਈ ਬੰਦੇ ਪੈਸੇ ਕੱਢ ਕੇ ਲੈ ਜਾਂਦੇ ਗੱਲੇ 'ਚੋਂ ਮੇਰੇ। ਹਾਂ, ਘੁੱਕ ਸੰਧੂ ਹੋਰੀ ਮੇਰੇ ਗੱਲੇ 'ਚੋਂ ਪੈਸੇ ਲੈ ਜਾਂਦੇ ਸੀ ਕੱਢ ਕੇ। ਹੁਣ ਕੈਨੇਡਾ ਜਾਂ ਪਤਾ ਨਹੀਂ ਅਮਰੀਕਾ ਜਾਂ ਕੈਨੇਡਾ 'ਚ, ਤੇ ਮੈਂ ਨਹੀਂ ਕਿਤੇ ਰੋਕਿਆ ਸੀ ਕਿਸੇ ਨੂੰ। ਬਾਈ ਮਿੱਠੇ ਹੋਰੀ ਲੈ ਜਾਂਦੇ ਸੀਗੇ। ਬਾਕੀ ਕੋਈ ਦਿਲ 'ਚ ਬੇਈਮਾਨੀ ਸੀ ਨਾ, ਜੇ ਕੋਈ ਬੇਈਮਾਨੀ ਫਿਰ ਮੈਂ ਬਹੁਤ ਪੈਸਾ ਬਣਾਉਣਾ ਸੀ। ਬਸ ਦਿਲ ਆਪਣਾ ਸਾਫ਼ ਹੀ ਰੱਖਿਆ ਜਾਂ ਨਹੀਂ ਪੈਸੇ ਬਣਾਉਣ ਨੂੰ ਤਾਂ ਇੰਨੇ ਸਾਲ ਲਾਤੇ, ਜੇ ਮਰਜ਼ੀ ਕਰੀ ਮੁੰਡੇ ਕੁੜੀਆਂ ਨਾਲ ਹੇਰਾਫੇਰੀ ਕਰੀ ਜਾ, ਬਣਾਈ ਜਾ ਜਿੰਨੇ ਮਰਜ਼ੀ।
ਤੇ ਤੈਨੂੰ ਹੁਣ ਇਹ ਨਹੀਂ ਲੱਗਦਾ ਯਾਰ ਕਾਹਨੂੰ ਯਾਰ ਵਧੀਆ ਕਮਾ ਲੈਣੇ ਚਾਹੀਦੇ ਸੀ ਜੇ 52 ਸਾਲ ਕੰਮ ਵੀ ਕੀਤਾ?
ਹੁਣ ਤਾਂ ਲੱਗਣਾ ਹੀ ਲੱਗਣਾ, ਲੱਗਦਾ ਵੀ ਆ। ਲੱਗਦਾ ਵੀ ਆ।
ਵੀ 52 ਸਾਲ ਲਾਏ ਆਪਦੀ ਜ਼ਿੰਦਗੀ ਦੇ ਤੇ ਜੋੜਿਆ ਵੀ ਕੁਛ।
ਉਦੋਂ ਰਾਤ ਨੂੰ ਕਲਾਸਾਂ ਲੱਗਦੀਆਂ ਸੀ ਜੀ, 11-12 ਵਜੇ ਕੁੜੀਆਂ ਮੁੰਡੇ ਪੜ੍ਹਦੇ 11-12 ਵਜੇ ਤੱਕ। ਐਮਏ ਦੀਆਂ ਲਾ ਦੀਆਂ ਕਲਾਸਾਂ ਸਾਧੂ ਸਿੰਘ ਹਰੀ ਪੜ੍ਹਾਉਂਦੇ ਹੁੰਦੇ ਸੀ। ਤੇ ਮਤਲਬ ਕਿ ਉਦੋਂ ਐਂ ਤੁਰੇ ਫਿਰਦੇ ਸੀ ਕੁੜੀਆਂ ਮੁੰਡੇ, ਕੋਈ ਮਤਲਬ ਕਿ ਚੱਕਰ ਨਹੀਂ, ਸਾਰੇ ਸਿਆਣੇ ਸਿਆਣੇ ਹੁੰਦੇ ਸੀ ਨਾ ਉੱਥੇ। ਉਦੋਂ ਗਾਣੇ ਚੱਲੀ ਜਾਣ, ਟੇਪ ਹੁੰਦੀ ਸੀਗੀ। ਸਾਡੇ ਕੇਰਲਾ ਦਾ ਸੀਗਾ ਉਹ ਬੰਦਾ, ਮਦਰਾਸੀ ਸੀਗਾ ਜਿਹਦੇ ਕੋਲ ਠੇਕਾ ਸੀ, ਉਹਦੇ ਕੋਲ ਕੰਮ ਕਰਦਾ ਸੀ ਗੁਰਦਾਸ ਮਾਨ। ਉਹ ਮਤਲਬ ਕਿ ਚੱਲਿਆ ਬਰਜਿੰਦਰਾ ਕਾਲਜ ਚੋਂ।
ਚੱਲਿਆ, ਮਤਲਬ ਵੀ ਕੈਰੀਅਰ ਦੀ ਸਟਾਰਟਿੰਗ ਉਹਦੀ।
ਸਟਾਰਟਿੰਗ ਇੱਥੋਂ ਹੋਈ ਬਰਜਿੰਦਰਾ ਕਾਲਜ 'ਚ। ਇੱਕ ਹਿਸਾਬ ਇੱਕ ਵਾਰੀ ਉੱਥੇ ਵੀ ਗਿਆ ਸੀ ਉਹਨੇ, ਬਾਬਾ ਫਰੀਦ ਸਕੂਲ ਸੀ ਪਤਾ ਨਹੀਂ ਇੱਧਰ ਜਿਹੜਾ ਦਸ਼ਮੇਸ਼ ਸਕੂਲ ਕੋਲੇ, ਉੱਥੇ ਦੋ ਤਿੰਨ ਪ੍ਰੋਗਰਾਮ ਇੱਥੇ ਲਾਏ ਬਰਜਿੰਦਰਾ ਕਾਲਜ 'ਚ। ਉਦੋਂ ਆਪਣੇ ਪ੍ਰਿੰਸੀਪਲ ਹਰਮੰਦਰ ਸਿੰਘ ਦਿਓਲ ਸੀਗੇ। ਬਸ ਇੱਥੋਂ ਚੱਲਿਆ ਉਹ ਬੰਦਾ ਬਹੁਤ ਜ਼ਿਆਦਾ। ਮੈਂ ਤਾਂ ਉਹਦੀ ਸੇਵਾ ਹੀ ਕਰਦਾ ਰਿਹਾ, ਪਾਣੀ ਲਿਆ, ਚਾਹ ਲਿਆ, ਮੈਨੂੰ ਵੀ ਬੜਾ ਸ਼ੌਂਕ ਹੁੰਦਾ ਸੀ ਨਾ ਉਦੋਂ। ਇਹ ਫੋਟੋ ਮੈਨੂੰ ਮੇਰੇ 40 ਸਾਲ 42 ਸਾਲ ਪੁਰਾਣੀ ਆ, ਤੇ ਇਹ 17 ਨੰਬਰ ਕਮਰੇ ਦੀ ਆ, ਸਾਧੂ ਸਿੰਘ ਦੇ ਕਮਰੇ ਦੀ ਆ, ਪ੍ਰੋਫੈਸਰ ਸਾਧੂ ਸਿੰਘ ਦੇ।
ਅੱਛਾ।
ਬਾਕੀ ਗੁਰਦਿੱਤ ਬਾਈ ਦੀ ਵੀ ਸਾਰੀ ਫੈਮਿਲੀ ਦੀ ਸੇਵਾ ਕੀਤੀ ਮੈਂ, ਸਾਰੇ ਬਾਸਕਟਬਾਲ ਦੇ ਪਲੇਅਰ ਸੀ ਇਹ। ਇਹਨਾਂ ਨੂੰ ਕਿਹਾ ਮੈਂ ਦੋ ਤਿੰਨ ਵਾਰੀ ਵੈਸੇ, ਕਹਿੰਦੇ ਕੋਈ ਨਹੀਂ ਕਰਦਾ, ਕਰਾਂਗੇ।
ਕੀਤੀ ਨਹੀਂ ਹਜੇ?
ਹਜੇ ਨਹੀਂ ਕੀਤੀ। ਇਹਦਾ ਨੂੰ ਮਿਸਤਰੀ ਨੂੰ ਦਿਖਾਉਣਾ ਪੈਣਾ ਕਿਸੇ ਨੂੰ।
ਬਿਨਾਂ ਪੈਸਿਆਂ ਤੋਂ ਕਿ ਦਿਖਾਉਣ ਨੂੰ ਵੀ ਨਹੀਂ ਜੀ ਕਰਦਾ।
ਹਾਂ, ਚੱਕਰ ਆਹੀ ਹੈ ਨਾ ਜੀ।
ਪੈਸਾ ਹੋਵੇ ਬੰਦਾ ਫੇਰ ਹੀ ਲੈ ਕੇ ਆਵੇ ਮਿਸਤਰੀ ਨੂੰ, ਪੈਸਾ ਹੀ ਹੈ ਨਹੀਂ ਫਿਰ ਮਿਸਤਰੀ ਨੇ ਕਿਵੇਂ
ਆਹੀ ਤਾਂ ਚੱਕਰ ਕਰਕੇ ਤਾਂ ਮੈਂ ਨਹੀਂ ਆਈਡੀਆ ਵੀ ਨਹੀਂ ਲਾਉਂਦਾ ਮੈਂ ਤੁਹਾਨੂੰ। ਕੋਲੇ ਕੋਲੇ ਹੋਵੇ ਨਾ ਫਿਰ ਤਾਂ ਅਗਲਾ ਆਖਦਾ ਕੀ ਪਤਾ ਆਈਡੀਆ ਦੇ ਪੈਸੇ ਮੰਗ ਲਏ ਹੋ ਇੰਨੇ ਬਈ ਤੇਰੇ।
ਟੀਵੀ ਜਿਹੜੇ ਦੋ ਦੋ ਟੀਵੀ ਰੱਖੀ ਫਿਰਦਾ ਯਾਰ ਤੂੰ।
ਇਹ ਦੋਨੇ ਹੀ ਖਰਾਬ ਆ ਜੀ।
ਦੋਵੇਂ ਨਹੀਂ ਚੱਲਦੇ?
ਇਹ ਮੇਰੇ ਭਰਾ ਨੇ ਦਿੱਤਾ ਜਾਂ ਨਾਲ ਘਰ ਇਹਦਾ।
ਅੱਛਾ।
ਉਹਨੇ ਨਵੀਂ ਲਿਆਂਦੀ ਸੀ।
ਉਹ ਭਰਾ ਦੇ ਨਾਲ ਹੀ ਕੰਮ ਤੇ ਜਾਂਦਾ ਹੁੰਦਾ ਸੀ ਪਹਿਲਾਂ ਤੋਂ?
ਉਹ ਮਹਾਂ ਡੈਥ ਹੋ ਗਈ।
ਉਹਦੀ ਡੈਥ ਹੋ ਗਈ।
ਉਹਦੇ ਨਾਲ ਪੰਜ ਸੱਤ ਬੰਦੇ ਹੋਰ ਵੀ ਪੱਕੇ ਸੀ, ਪਹਾੜੀਏ ਸੀ, ਪਹਾੜੀਏ ਪੱਕੇ, ਉਹ ਵੀ ਹੁਣ ਵਿਚਾਰੇ ਪਿੰਡਾਂ ਨੂੰ ਚਲੇ ਗਏ। ਮੈਂ ਨੀਂਦ 11 ਕੁ ਵਜੇ ਪੈਂਦਾ ਨਾ, ਰੋਟੀ ਖਾ ਕੇ 2 ਵਜੇ ਉੱਠ ਖੜਦਾ।
ਅੱਛਾ।
ਬਸ ਘੰਟਾ ਡੇਢ ਘੰਟਾ ਪੈਂਦਾ ਨਾ, 2 ਘੰਟੇ ਬਸ। ਇੱਕ ਇਹਦਾ ਡਰ ਵੀ ਰਹਿੰਦਾ ਨਾ, ਬਿਜਲੀ ਬੁਜਲੀ ਲਸ਼ਕੇ, ਬੱਦਲ ਬੁੱਦਲ, ਉੱਠ ਕੇ ਬਹਿ ਜਾਈਦਾ, ਫਿਰ ਐਵੇਂ ਬਾਹਰ ਨੂੰ ਤੁਰ ਫਿਰ ਪੈਂਦਾ।
ਤੈਨੂੰ ਲੱਗਦਾ ਵੀ ਬੰਦੇ ਇਕੱਠੇ ਕਰ ਦੇਣਗੇ ਪੈਸੇ?
ਕਰਨਗੇ ਜ਼ਰੂਰ ਜੀ, ਖਾਸ ਬੰਦੇ ਮੇਰੇ ਹੈਗੇ ਵੀਰ ਵਧੀਆ।
ਵੀ ਕਰ ਦੇਣਗੇ ਇੱਕ ਵਾਰ ਤੇ।
ਪਿਆਰ ਬਹੁਤ ਕਮਾਇਆ ਜੀ, ਪਿਆਰ ਤਾਂ ਹੀ ਤਾਂ ਕੋਈ ਬਣਿਆ ਨਹੀਂ ਮੇਰੇ ਤੋਂ, ਪਿਆਰ ਹੀ ਕਮਾਇਆ ਬਸ ਸਾਰੀ ਉਮਰ। ਬਾਡੋ ਬਾਈ ਹਰੀ ਬੈਠੇ ਆ, ਵਧੀਆ ਬੈਠੇ ਸਾਰੇ ਪਲੇਟੀ ਪਲੂਟੀ ਹਰੀ। ਬਾਕੀ ਵਾਹਿਗੁਰੂ ਸੁੱਖ ਰੱਖੇ। ਪੰਮਾ ਬਾਈ ਤਾਂ ਕਿਤੇ ਗਿਆ ਹੀ ਨਹੀਂ ਗਾ। ਉਹ ਤਾਂ ਕਹਿੰਦਾ ਦਿਲੋਂ ਹੀ ਜ਼ੋਰ ਲਾਉਣਾ ਮੈਂ, ਜਿਵੇਂ ਮਰਜ਼ੀ ਹੋਏ, ਜਿੰਨੇ ਮਰਜ਼ੀ ਲੱਗ। ਮੈਂ ਬੜਿਆਂ ਦੇ ਵਿਆਹ ਤੇ ਗਿਆ, ਹੁਣ ਉਹੀ ਵੇਖ ਲਓ, ਕੋਈ ਡੀਐਸਪੀ ਲੱਗਾ, ਕੋਈ ਐਸਪੀ, ਕੋਈ ਇੰਸਪੈਕਟਰ, ਕੋਈ ਐਚਐਸਓ, ਵੱਡੇ ਵੱਡੇ ਅਫਸਰ ਲੱਗੇ, ਮਤਲਬ ਕਿ ਜਿਨ੍ਹਾਂ ਦੀ ਭੈਣਾਂ ਦੇ ਵਿਆਹ ਤੇ ਵੀ ਗਿਆ ਮੈਂ।
ਫੋਨ ਨੰਬਰ ਦੱਸ ਦੇ ਆਪਦਾ ਇੱਕ ਵਾਰੀ।
ਫੋਨ ਨੰਬਰ ਮੇਰਾ 98728 61622, ਪੱਪੀ ਕੰਟੀਨ ਵਾਲਾ, ਬਸ ਇਹ ਚੱਲਦਾ ਮੇਰਾ ਨਾਂ।
ਇੱਕ ਵਾਰੀ ਹੋਰ ਦੱਸ ਦੇ।
98728 61622, ਪੱਪੀ ਕੰਟੀਨ ਵਾਲਾ। ਇਹ ਮੀਂਹਾਂ ਨੇ ਕੀਤੇ ਆ ਜਿਹੜੇ ਹੁਣ ਮੀਂਹ ਪਏ ਆ। ਹੁਣ ਇਹ ਡਰਦੇ ਰਹੀਦਾ, ਡਿੱਗ ਪਿਆ ਤਾਂ ਇੱਧਰੋਂ 20,000 ਦਾ ਲਿਆ ਸੀ ਕਿਸ਼ਤਾਂ ਤੇ, ਇਹ ਵੀ ਜਾਊ ਮੇਰੇ ਖਿਆਲ ਨਾਲ। ਨਹੀਂ, ਰੋਣ ਤਾਂ ਹੁਣ ਕਾਹਦਾ ਆਉਣਾ ਜੀ, ਕਦੇ ਨਾ ਕਦੇ ਹੋ ਜਾਂਦਾ ਕਦੇ ਸੀਰੀਅਸ ਜਿਹਾ ਕੰਮ। ਰਾਤ ਨੂੰ ਕਈ ਵਾਰੀ ਸੋਚੀ ਜਾਈਦਾ ਵੀ ਕੀ ਪੈਸਾ ਨਹੀਂ ਕਮਾਇਆ ਯਾਰ, ਇੰਨਾ ਚਿਰ ਹੋ ਗਿਆ, ਸਾਲ ਕਈ ਸਾਲ ਲਾਤੇ, ਬੁੱਢੇ ਹੋ ਗਏ ਮਤਲਬ ਕਿ ਉੱਥੇ। ਤੇ ਨਿੱਕਾ ਜਿਹਾ ਮੈਂ ਗਿਆ ਸੀ ਉੱਥੇ, ਮੇਰੇ ਖਿਆਲ 12-13 ਸਾਲਾਂ ਦਾ। ਆਏ ਥੋੜੇ ਜਿਹੇ ਹੀ ਹੋਏ ਸੀ ਇਹਨਾਂ ਦਾ ਵੀ ਆਹ ਵੀ ਡਿੱਗ ਪਿਆ ਯਾਰ ਉੱਤੋਂ, ਪਹਿਲਾਂ ਖੇਪੜ ਜਾ ਤੋਂ ਇਹਨੂੰ ਤਾਂ 10-15 ਦਿਨ ਹੀ ਹੋਏ ਡਿੱਗੇ।
ਸਾਰੇ ਛੱਤ ਤੇ ਹੀ ਸਲਾਬ ਆਈ ਹੋਈ ਹੈ।
ਹਾਂਜੀ।
ਪੱਪੀ ਕੰਟੀਨ ਵਾਲਾ, ਕਿੰਨੀਆਂ ਹੀ ਯਾਦਾਂ ਨੇ ਉਹਦੀ ਕੰਟੀਨ ਨਾਲ। ਉਹ ਆਦਮੀ ਜਿਸਨੇ ਕਦੇ ਵੀ ਪੈਸਿਆਂ ਦੀ ਗਿਣਤੀ ਨਹੀਂ ਕੀਤੀ। ਕੋਈ ਜਿੰਨੇ ਮਰਜ਼ੀ ਫੜਾ ਜਾਂਦਾ, ਉਹ ਹੱਸ ਕੇ ਰੱਖ ਲੈਂਦਾ। ਤੇ ਕਈ ਇਹ ਵੀ ਕਹਿ ਕੇ ਤੁਰ ਜਾਂਦੇ, ਪੱਪੀ ਖਾਤੇ 'ਚ ਲਿਖ ਲਈਂ, ਭਾਵੇਂ ਖਾਤਾ ਹੁੰਦਾ ਭਾਵੇਂ ਨਾ। ਤੇ ਉਹ ਪਿੱਛੋਂ ਵੀ ਆਵਾਜ਼ ਨਾ ਮਾਰਦਾ ਤੇ ਨਾ ਹੀ ਉਹਦੇ ਮੱਥੇ ਤੇ ਕਦੇ ਕੋਈ ਤਿਉੜੀ ਪਈ, ਸਗੋਂ ਉਹਨੇ ਹੱਸ ਕੇ ਹੱਥ ਚੱਕ ਦੇਣਾ। ਭਰਾਵਾਂ ਵਾਲਾ ਪਿਆਰ ਸੀ ਸਭ ਦਾ ਉਸ ਨਾਲ। ਉਸ ਦੇ ਖਾਧੇ ਹੋਏ ਬ੍ਰੈਡ ਪਕੌੜੇ ਅੱਜ ਵੀ ਯਾਦ ਆਉਂਦੇ ਨੇ ਤੇ ਸ਼ਾਇਦ ਬਹੁਤਿਆਂ ਨੇ ਉਸ ਦੇ ਬਕਾਇਆ ਪੈਸੇ ਵੀ ਹਜੇ ਦਿੱਤੇ ਨਾ ਹੋਣ। ਉਸ ਦੀ ਕੰਟੀਨ ਸਿਰਫ ਇੱਕ ਖਾਣ ਪੀਣ ਦੀ ਥਾਂ ਨਹੀਂ ਸੀ, ਉੱਥੇ ਸਾਡੀਆਂ ਯਾਰੀਆਂ ਪ੍ਰਵਾਨ ਚੜ੍ਹੀਆਂ, ਨਵੇਂ ਯਾਰ ਬਣੇ ਜੋ ਅੱਜ ਵੀ ਸਾਡੇ ਨਾਲ ਖੜ੍ਹੇ ਨੇ, ਤੇ ਸਾਡੇ ਹਾਸੇ ਖੇਡੇ ਦੀਆਂ ਮਹਿਫਲਾਂ ਜੋ ਉਸ ਕੰਟੀਨ ਵਿੱਚ ਘੰਟਿਆਂ ਬੱਧੀ ਚੱਲਦੀਆਂ ਸਨ, ਉਹ ਵੀ ਸਾਨੂੰ ਯਾਦ ਹੈ।
ਕਈ ਵਾਰੀ ਸਾਡੇ ਰੋਣ ਦੀ ਗਵਾਹ ਵੀ ਇਹੀ ਕੰਟੀਨ ਰਹੀ ਹੈ। ਤਰਿੰਜਣਾਂ ਦੇ ਗੇੜੇ ਲਾਉਣ ਤੋਂ ਬਾਅਦ ਪੱਪੀ ਦੀ ਕੰਟੀਨ 'ਚ ਹੀ ਆ ਕੇ ਬੈਂਚਾਂ ਤੇ ਬੈਠ ਕੇ ਆਪਾਂ ਲੱਤਾਂ ਸਿੱਧੀਆਂ ਕਰਦੇ ਸਾਂ। ਇਹ ਕੰਟੀਨ ਨਹੀਂ ਸਗੋਂ ਆਪਣਾ ਦੂਜਾ ਘਰ ਸੀ। ਅੱਜ ਉਹੀ ਪੱਪੀ ਕੰਟੀਨ ਵਾਲਾ ਇੱਕ ਤਰਸਯੋਗ ਹਾਲਤ ਵਿੱਚ ਜੀ ਰਿਹਾ। ਅੱਜ ਤੋਂ 10 ਸਾਲ ਪਹਿਲਾਂ ਪੱਪੀ ਦੀ ਮਦਦ ਕੀਤੀ ਸੀ ਯਾਰਾਂ ਦੋਸਤਾਂ ਨੇ ਇਕੱਠੇ ਹੋ ਕੇ, ਪਰ ਉਸ ਦਾ ਕੋਈ ਸਥਾਈ ਹੱਲ ਨਹੀਂ ਅਸੀਂ ਕੱਢ ਸਕੇ। ਤੇ ਤੁਹਾਨੂੰ ਪਤਾ ਪੈਸਾ ਕਿੱਥੇ ਖੜਦਾ। ਉਹਨਾਂ ਪੈਸਿਆਂ ਨਾਲ ਆਪਦੀ ਵੱਡੀ ਬੇਟੀ ਦਾ ਦਾਜ ਪੂਰਾ ਕੀਤਾ ਤੇ ਛੋਟੀ ਬੇਟੀ ਦਾ ਵਿਆਹ ਕੀਤਾ। ਬਸ ਇੰਨਾ ਹੀ ਹੋ ਸਕਿਆ। ਪਿਛਲੇ ਦਿਨੀਂ ਲਗਾਤਾਰ ਪਏ ਮੀਂਹ ਨੇ ਉਸ ਦੇ ਸਿਰ ਦੀ ਛੱਤ ਨੂੰ ਖਤਰੇ ਵਿੱਚ ਪਾ ਦਿੱਤਾ ਹੈ। ਉਸ ਦੀ ਘਰਵਾਲੀ ਡਰ ਕੇ ਆਪਣੀ ਬੇਟੀ ਦੇ ਘਰ ਵਿੱਚ ਰਹਿਣ ਲਈ ਮਜਬੂਰ ਹੋਈ ਪਈ ਹੈ। ਮੈਨੂੰ ਨਹੀਂ ਲੱਗਦਾ ਵੀ ਅਗਲੀ ਵਾਰੀ ਕੋਈ ਭਾਰੀ ਮੀਂਹ ਪਿਆ ਤਾਂ ਉਸ ਦੇ ਮਕਾਨ ਨੂੰ ਕੋਈ ਬਚਾ ਸਕਦਾ। ਉਹ ਆਦਮੀ ਜਿਸ ਦੀ ਕੰਟੀਨ ਨੇ ਸਾਨੂੰ ਹਮੇਸ਼ਾ ਇੱਕ ਟਿਕਾਣਾ ਦਿੱਤਾ, ਅੱਜ ਆਪ ਬਿਨਾਂ ਛੱਤ ਤੋਂ ਰਹਿਣ ਦੇ ਖਤਰੇ ਨਾਲ ਜੀ ਰਿਹਾ ਹੈ। ਪਰ ਇਸ ਹਾਲਾਤ ਵਿੱਚ ਵੀ ਉਹਦੇ ਚਿਹਰੇ ਦੀ ਜਿਹੜੀ ਮੁਸਕਾਨ ਹੈ, ਉਹ ਨਹੀਂ ਗਈ। ਸਾਡੇ ਵਿੱਚੋਂ ਕਈ ਅੱਜ ਦੇਸ਼ਾਂ ਵਿਦੇਸ਼ਾਂ ਵਿੱਚ ਸੈੱਟ ਨੇ, ਕਈ ਅਫਸਰ ਬਣ ਗਏ ਨੇ, ਕਿਸੇ ਦੇ ਆਪਣੇ ਕਾਰੋਬਾਰ ਸ਼ੁਰੂ ਕਰ ਲਏ ਨੇ, ਯਾਨੀ ਕਿ ਬਾਬੇ ਦੀ ਫੁੱਲ ਕਿਰਪਾ ਸਭ ਤੇ। ਪਰ ਕੀ ਅਸੀਂ ਉਸ ਦੇ ਚਾਹ, ਉਸ ਦੇ ਪਕੌੜੇ, ਉਹ ਬੈਂਚ ਦੇ ਉੱਪਰ ਬੈਠ ਕੇ ਹਾਸੇ ਖੇਡੇ ਵਾਲੀਆਂ ਗੱਲਾਂ ਭੁੱਲ ਚੁੱਕੇ ਹਾਂ? ਕੀ ਅਸੀਂ ਉਹ ਬਕਾਇਆ ਪੈਸੇ ਭੁੱਲ ਚੁੱਕੇ ਹਾਂ ਜੋ ਅੱਜ ਤੱਕ ਵੀ ਨਹੀਂ ਦਿੱਤੇ? ਅੱਜ ਸਮਾਂ ਆ ਗਿਆ ਕਿ ਅਸੀਂ ਉਹ ਪਿਆਰ ਵਾਪਸ ਦਈਏ। ਇਹ ਵੀਡੀਓ ਉਹਨਾਂ ਸਾਰੇ ਦੋਸਤਾਂ ਮਿੱਤਰਾਂ ਲਈ ਹੈ ਜੋ ਪੱਪੀ ਕੰਟੀਨ ਵਾਲੇ ਨੂੰ ਦਿਲੋਂ ਪਿਆਰ ਕਰਦੇ ਹਨ। ਆਓ ਅਸੀਂ ਸਾਰੇ ਇਕੱਠੇ ਹੋ ਕੇ ਪੱਪੀ ਦੀ ਮਦਦ ਕਰੀਏ। ਕੋਈ ਵਿੱਤੀ ਮਦਦ, ਕੋਈ ਸ਼ਬਦ, ਕੋਈ ਸਾਨ, ਜੋ ਵੀ ਤੁਸੀਂ ਦੇ ਸਕਦੇ ਹੋ, ਉਹ ਉਸ ਲਈ ਇੱਕ ਨਵੀਂ ਉਮੀਦ ਲੈ ਕੇ ਆਵੇਗੀ। ਉਹਨੂੰ ਦੱਸ ਦਈਏ ਵੀ ਜਦੋਂ ਉਹਨਾਂ ਟਾਈਮਾਂ ਵਿੱਚ ਸਾਨੂੰ ਘਰੋਂ ਬੱਝਵਾਂ ਖਰਚਾ ਮਿਲਦਾ ਸੀਗਾ ਤੇ ਤੂੰ ਸਾਡਾ ਸਾਥ ਨਹੀਂ ਛੱਡਿਆ ਤੇ ਅਸੀਂ ਤੇਰਾ ਸਾਥ ਵੀ ਨਹੀਂ ਛੱਡਦੇ। ਇਹ ਸਿਰਫ ਇੱਕ ਮਕਾਨ ਦੀ ਗੱਲ ਨਹੀਂ, ਇਹ ਉਸ ਮੋਹ ਦੀ ਗੱਲ ਹੈ ਜਿਹੜਾ ਉਹਨੇ ਸਾਨੂੰ ਦਿੱਤਾ। ਇਹ ਸਿਰਫ ਇੱਕ ਆਦਮੀ ਦੀ ਮਦਦ ਨਹੀਂ, ਇਹ ਸਾਡੇ ਪੀੜ੍ਹੀ ਦੇ ਪਿਆਰ ਦੀ ਪਰਖ ਹੈ। ਇਹ ਸਿਰਫ ਪੈਸਿਆਂ ਦੀ ਨਹੀਂ, ਸਗੋਂ ਸਾਡੇ ਆਪਣੀ ਜਵਾਨੀ ਨਾਲ ਜੁੜੇ ਇੱਕ ਯਾਦ ਨੂੰ ਬਚਾਉਣ ਦੀ ਅਪੀਲ ਹੈ, ਜਿਸ ਨਾਲ ਸਾਡੀਆਂ ਸੈਂਕੜੇ ਯਾਦਾਂ ਜੁੜੀਆਂ ਹੋਈਆਂ। ਆਓ ਰਲ ਮਿਲ ਕੇ ਉਸ ਦੇ ਟੁੱਟਦੇ ਹੋਏ ਘਰ ਨੂੰ ਦੁਬਾਰਾ ਬਣਾਉਣ ਵਿੱਚ ਮਦਦ ਕਰੀਏ। ਆਓ ਉਸ ਨੂੰ ਦੱਸ ਦਈਏ ਵੀ ਉਸ ਦੀਆਂ ਕੰਟੀਨ ਦੀਆਂ ਦਿੱਤੀਆਂ ਯਾਦਾਂ ਦਾ ਅਸਲ ਮੁੱਲ ਸਾਡੇ ਦਿਲ ਵਿੱਚ ਅੱਜ ਵੀ ਜਿਉਂਦਾ ਹੈ। ਮਿਲਦੇ ਹਾਂ, ਰੱਬ ਰਾਖਾ।